ਆਪ ਜੀ ਨੇ ਉੱਥੇ ਲੰਗਰ ਹਾਲ ਦੇ ਵਿੱਚ ਜਾ ਕੇ ਵੀ ਪ੍ਰਸ਼ਾਦਾਂ ਦੀ ਸੇਵਾ ਵੀ ਕਰਨੀ ਹੈ। ਆਪ ਜੀ ਦੇ ਚਰਨਾਂ ਵਿੱਚ ਨੂੰ ਬੇਨਤੀ ਹੈ। ਹੁਣ ਆਪ ਜੀ ਦੇ ਸਨਮੁਖ ਭਾਈ ਸਾਹਿਬ ਭਾਈ ਬੂਟਾ ਸਿੰਘ ਜੀ, ਜ਼ਰੂਰੀ kathavachak ਗੁਰਦੁਆਰਾ ਸਾਹਿਬ, ਆਪ ਜੀ ਦੇ ਸਨਮੁਖ ਇਤਿਹਾਸਕ ਗੁਰਮਤਿ ਵਿਚਾਰਾਂ ਲੈ ਕੇ ਹਾਜ਼ਰ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਧੰਨ ਵਾਹਿਗੁਰੂ ਸਾਹਿਬ ਜੀ। ਜੈਸੇ ਤਉ ਸਕਲ ਨਿਧ ਪੂਰਨ ਸਮੁੰਦਰ ਬਿਖੈ, ਹੰਸ ਮਰ ਜੀਵਾ ਨਿਸ਼ਚੈ ਪ੍ਰਸਾਦ ਪਾਵਈ। ਜੈਸੇ ਬਨ ਬਿਖੈ ਮਲਿਆਗਰ ਸੋਧਾ ਕਪੂਰ, ਸੋਧ ਕੈ ਸੁਬਾਸੀ ਸੁਬਾਸ ਵਹਿ ਸਾਵਈ। ਜੈਸੇ ਪਰਬਤ ਹੀਰਾ ਮਾਣਕ ਪਾਰਸ ਸਿੱਧ, ਖਨਵਾਰਾ ਖਨ ਜਗ ਵਿਖੈ ਪ੍ਰਗਟਾਵਈ। ਤੈਸੇ ਗੁਰਬਾਣੀ ਵਿਖੈ ਸਗਲ ਪਦਾਰਥ ਹੈ। ਜੋਈ ਜੋਈ ਖੋਜੈ ਸੋਈ ਸੋਈ ਨਿਪਜਾਵਈ। ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰ ਬਾਣੀ ਕਹੈ ਸੇਵਕ ਜਨ ਮਾਨੈ, ਪ੍ਰਤੱਖ ਗੁਰੂ ਨਿਸਤਾਰੇ। ਪਰਮ ਸਤਿਕਾਰਯੋਗ ਜੁਗੋ ਜੁਗ ਅਟਲ ਮੁਜੱਸਮਾ ਆਬੇ ਹਯਾਤ ਵਾਲੀਏ ਦੋ ਜਹਾਨ, ਸਾਹਿਬੇ ਕਮਾਲ ਸਾਹਿਬੇ ਇਕਬਾਲ ਸਾਹਿਬੇ ਬਰਕਤ ਨੂਰੇ ਨਜ਼ਰ, ਦਸਾਂ ਪਾਤਸ਼ਾਹੀਆਂ ਦੀ ਜਾਗਤ ਜੋਤ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਹਿਲੇ ਪਾਵਨ ਪ੍ਰਕਾਸ਼ ਪੁਰਬ ਨੂੰ ਸਮਰਪਿਤ ਸੰਧਿਆ ਦੀ ਦੀਵਾਨਾਂ ਵਿੱਚ ਹਾਜ਼ਰੀਆਂ ਲਵਾ ਰਹੇ ਗੁਰੂ ਸਵਾਰੀ ਸਤਸੰਗੀ ਜਨੋ, ਵਡਭਾਗੇ ਹੋ ਜੋ ਭਾਈ ਗੁਰਦਾਸ ਸਾਹਿਬ ਜੀ ਦੇ ਬਚਨਾਂ ਮੁਤਾਬਕ ਕੁਰਬਾਨੀ ਤਿੰਨਾਂ ਗੁਰਸਿੱਖਾਂ ਭਾਈ ਭਗਤ ਗੁਰਪੁਰਬ ਕਰਨ ਦੇ ਜਿਹੜੀ ਸ਼ਰਧਾ, ਭਾਵਨਾ, ਅਕੀਦਤ ਦੇ ਨਾਲ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਹਿਲੇ ਪ੍ਰਕਾਸ਼ ਪੁਰਬ ਨੂੰ ਮਨਾ ਰਹੇ ਹੋ, ਸਮੂਹ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੋਣ। ਜੋ ਅੱਜ ਦਾ ਪਾਵਨ ਦਿਹਾੜਾ ਆਪਾਂ ਮਨਾ ਰਹੇ ਹਾਂ, ਧੰਨ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਸ਼ਹੀਦਾਂ ਦੇ ਸਰਤਾਜ, ਤਿਨਾਂ ਨੇ ਸੋਲਾਂ ਸੌ ਚਾਰ ਈਸਵੀ ਨੂੰ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪਹਿਲਾ ਪਾਵਨ ਪ੍ਰਕਾਸ਼ ਜਿਹੜਾ ਹੈ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਕਰਵਾਇਆ। ਕੀ ਲੋੜ ਪਈ ਕਿ ਗੁਰਬਾਣੀ ਦਾ ਥਾਲ ਸਾਜਣ ਦੀ? ਇਹ ਪੋਥੀ ਪਰਮੇਸ਼ਰ ਕਾ ਥਾਨ ਸਤਿਗੁਰਾਂ ਨੇ ਕਿਉਂ ਸਾਜਿਆ? ਜਿਸ ਵੇਲੇ ਧੰਨ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਨੂੰ ਗੁਰਦਾ ਗੱਦੀ ਪ੍ਰਾਪਤ ਹੁੰਦੀ, ਸਤਿਗੁਰਾਂ ਦਾ ਵੱਡਾ ਭਰਾ ਪ੍ਰਿਥੀ ਚੰਦ ਉਹਨੇ ਬੜਾ ਵਿਰੋਧ ਕੀਤਾ ਗੁਰਦਾ ਗੱਦੀ ਲੈਣ ਵਾਸਤੇ, ਪਰ ਪਰਖ ਦੇ ਤਰਾਜੂ 'ਚ ਧੰਨ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਪਾਸ ਹੋਏ ਤੇ ਗੁਰਦਾ ਗੱਦੀ ਉਹਨਾਂ ਨੂੰ ਮਿਲਦੀ। ਸਤਿਗੁਰਾਂ ਦੇ ਕੋਲ ਬਾਣੀ ਪੋਥੀਆਂ ਰੂਪ ਵਿੱਚ ਸੀ, ਕਿਉਂਕਿ ਮਾਰਿਆ ਸਿੱਕਾ ਜਗਤ ਵਿੱਚ ਨਾਨਕ ਨਿਰਮਲ ਪੰਥ ਚਲਾਇਆ। ਨਿਰਮਲ ਪੰਥ ਦੀ ਆਰੰਭਤਾ ਜ਼ਾਹਰ ਪੀਰ ਜਗਤ ਗੁਰੂ ਬਾਬਾ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਕੀਤੀ। ਸਤਿਗੁਰੂ ਪਾਤਸ਼ਾਹ ਉਦਾਸੀਆਂ ਵੇਲੇ ਜਿੰਨੀ ਵੀ ਬਾਣੀ ਉਚਾਰਨ ਕਰਦੇ, ਉਹ ਸਿੱਖਾਂ ਤੋਂ ਸਤਿਗੁਰੂ ਬਾਣੀ ਲਿਖਵਾ ਲੈਂਦੇ ਸਨ। ਹਜ਼ੂਰ ਕੋਲ ਹਰ ਵੇਲੇ ਪੋਥੀਆਂ ਰੂਪ ਵਿੱਚ ਬਾਣੀ ਹੁੰਦੀ ਸੀ, ਜਿੱਥੋਂ ਸਾਨੂੰ ਇਤਿਹਾਸਕ ਹਵਾਲੇ ਮਿਲਦੇ, ਆਸਾ ਹੱਥ ਕਿਤਾਬ ਕਛ ਕੂੰਜਾ ਬਾਗ ਮੁਸੱਲਾ ਧਾਰੀ। ਇੱਥੇ ਬਸ ਨਹੀਂ, ਜਦੋਂ ਹਜ਼ੂਰ ਬਗਦਾਦ ਜਾਂਦੇ ਹੈ, ਹਜ਼ੂਰ ਨੂੰ ਪੁੱਛਿਆ ਜਾਂਦਾ ਹੈ ਕਿ ਪੁੱਛਣ ਫੋਲ ਕਿਤਾਬ ਨੂੰ ਹਿੰਦੂ ਵੱਡਾ ਕਿ ਮੁਸਲਮਾਨ ਹੋਈ, ਕਿ ਬਾਬਾ ਜਿਹੜੀ ਕਿਤਾਬ ਤੇਰੇ ਕੋਲ ਹੈ ਇਹਨੂੰ ਖੋਲ ਕੇ ਪੜ੍ਹ ਕੇ ਦੱਸ, ਹਿੰਦੂ ਵੱਡਾ ਕਿ ਮੁਸਲਮਾਨ ਵੱਡਾ ਹੈ? ਉਹ ਨਾਨਕ ਸਾਹਿਬ ਉਪਦੇਸ਼ ਦਿੰਦੇ, ਬਾਬਾ ਆਖੇ ਹਾਜੀਆਂ ਸ਼ੁਭ ਅਮਲਾਂ ਬਾਝੋਂ ਦੋਨੋਂ ਰੋਈ। ਆਖਿਆ ਜਿਨ੍ਹਾਂ ਕੋਲ ਸ਼ੁਭ ਅਮਲ ਨਹੀਂ, ਉਹਨਾਂ ਅਮਲਾਂ ਤੋਂ ਬਿਨਾਂ ਹਿੰਦੂ ਤੇ ਮੁਸਲਮਾਨ ਦੋਹਾਂ ਨੂੰ ਰੋਣਾ ਪਏਗਾ। ਇਹ ਪ੍ਰਥਾਏ ਸਾਖੀ ਮਹਾਂਪੁਰਖ ਬੋਲਦੇ ਸਾਂਝੀ ਸਗਲ ਜਹਾਨੇ। ਸਾਡੇ ਲਈ ਉਪਦੇਸ਼ ਹੈ, ਜੇ ਸਾਡੇ ਕੋਲ ਵੀ ਸ਼ੁਭ ਅਮਲ ਨਹੀਂ ਤੇ ਅਸੀਂ ਵੀ ਉਸੇ ਕਤਾਰ ਵਿੱਚ ਖੜੇ ਹਾਂ। ਸਾਨੂੰ ਗੁਰੂ ਕੀ ਬਾਣੀ ਦੇ ਬਚਨ ਨੇ, ਫਰੀਦਾ ਅਮਲ ਜੇ ਕੀਤਿਆ ਦੁਨੀ ਵਿੱਚ ਦਰਗਾਹ ਆਏ ਕੰਮ। ਸਤਿਗੁਰੂ ਪਾਤਸ਼ਾਹ ਨੇ ਇਹ ਬਾਣੀ ਜਿੰਨੀ ਉਚਾਰਨ ਕੀਤੀ, ਉੱਨੀ ਰਾਗਾਂ ਵਿੱਚ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਬਾਣੀ ਉਚਾਰਨ ਕਰਦੇ। ਉਹ ਸਾਰੀ ਬਾਣੀ ਜਦੋਂ ਗੁਰਤਾ ਗੱਦੀ ਗੁਰੂ ਅੰਗਦ ਸਾਹਿਬ ਮਹਾਰਾਜ ਜੀ ਨੂੰ ਮਿਲਦੀ ਹੈ, ਤਿਤ ਮਹਿਲ ਜੋ ਸ਼ਬਦ ਹੁਆ ਸੋ ਪੋਥੀ ਗੁਰ ਅੰਗਦ ਜੋਗ ਮਿਲੀ। ਗੁਰੂ ਅੰਗਦ ਸਾਹਿਬ ਦੀ ਝੋਲੀ ਪਾਈ ਗਈ। ਆਪਣੀ ਸਰੀਰਕ ਹਯਾਤੀ ਸਤਿਗੁਰਾਂ ਨੇ ਬਾਣੀ ਉਚਾਰੀ ਲਿਖਵਾਈ, ਆਪਣੇ ਹੱਥੀਂ ਗੁਰੂ ਅੰਗਦ ਸਾਹਿਬ ਦੀ ਝੋਲੀ ਪਾ ਗਏ। ਗੁਰੂ ਅੰਗਦ ਸਾਹਿਬ ਮਹਾਰਾਜ ਜੀ ਨੇ ਬਾਹਠ ਸ਼ਲੋਕਾਂ ਦਾ ਵਾਧਾ ਕੀਤਾ ਤੇ ਸਾਰੀ ਬਾਣੀ ਧੰਨ ਗੁਰੂ ਅਮਰਦਾਸ ਸਾਹਿਬ ਮਹਾਰਾਜ ਜੀ ਦੀ ਝੋਲੀ ਪਾਈ। ਧੰਨ ਗੁਰੂ ਅਮਰਦਾਸ ਸਾਹਿਬ ਮਹਾਰਾਜ ਜੀ ਨੇ ਸਤਾਰਾਂ ਰਾਗਾਂ ਵਿੱਚ ਬਾਣੀ ਸਤਿਗੁਰਾਂ ਨੇ ਉਚਾਰਨ ਕੀਤੀ ਹੈ ਤੇ ਇਸੇ ਤਰ੍ਹਾਂ ਇਹ ਸਾਰੀ ਬਾਣੀ ਅੱਗੇ ਧੰਨ ਗੁਰੂ ਰਾਮਦਾਸ ਸਾਹਿਬ ਮਹਾਰਾਜ ਜੀ ਦੀ ਝੋਲੀ ਪਾਈ।
ਗੁਰੂ ਰਾਮਦਾਸ ਸਾਹਿਬ ਜੀ ਨੇ ਤੀਹ ਰਾਗਾਂ 'ਚ ਬਾਣੀ ਉਚਾਰਨ ਕੀਤੀ। ਉਹਨਾਂ ਹੀ ਤੀਹ ਰਾਗਾਂ 'ਚ ਅੱਗੇ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਬਾਣੀ ਉਚਾਰਨ ਕਰਦੇ ਹੈ। ਤੇ ਹੁਣ ਬਾਣੀ ਪੋਥੀਆਂ ਰੂਪ ਵਿੱਚ ਸੀ, ਕਿਉਂਕਿ ਸਿੱਖ ਉਤਾਰੇ ਕਰਕੇ ਬਾਣੀ ਪੜ੍ਹਨ ਵਾਸਤੇ ਲੈ ਜਾਇਆ ਕਰਦੇ ਸਨ। ਤੇ ਇਧਰ ਪ੍ਰਿਥੀ ਚੰਦ ਦਾ ਪੁੱਤਰ ਜਿਹੜਾ ਮਿਹਰਬਾਨ, ਇਤਿਹਾਸਕ ਬੰਸਾਵਲੀ ਨਾਮੇ ਦਾ ਕਰਤਾ ਲਿਖਦਾ ਹੈ ਕਿ ਮਿਹਰਬਾਨ ਪੁੱਤਰ ਪ੍ਰਿਥਵੀ ਦਾ ਕਵੀਸ਼ਰੀ ਕਰੇ, ਫਾਰਸੀ ਹਿੰਦਵੀ ਨਾਲੇ ਗੁਰਮੁਖੀ ਪੜ੍ਹੇ, ਤਿਨ ਵੀ ਬਾਣੀ ਬਹੁਤ ਬਣਾਈ, ਭੋਗ ਗੁਰੂ ਨਾਨਕ ਜੀ ਕਾ ਪਾਈ। ਇਹਨਾਂ ਆਖਿਆ ਗੁਰੂ ਅਰਜਨ ਦੇਵ ਸਾਹਿਬ ਨੂੰ ਤਾਂ ਨਮਸਕਾਰਾਂ ਹੁੰਦੀਆਂ ਨੇ, ਉਹਨਾਂ ਕੋਲ ਬਾਣੀ ਹੈ ਪੋਥੀ ਰੂਪ ਵਿੱਚ, ਆਪਾਂ ਵੀ ਬਾਣੀ ਉਚਾਰਨ ਕਰ ਲੈਨੇ। ਇਹ ਪ੍ਰਿਥੀ ਚੰਦ ਦੇ ਬੇਟੇ ਮਿਹਰਬਾਨ ਨੇ ਕੱਚੀ ਬਾਣੀ ਉਚਾਰਨੀ ਸ਼ੁਰੂ ਕੀਤੀ ਤੇ ਮੋਹਰ ਛਾਪ ਗੁਰੂ ਨਾਨਕ ਸਾਹਿਬ ਜੀ ਦੀ ਵਰਤਣੀ ਆਰੰਭ ਕੀਤੀ। ਤੇ ਉਸ ਸਮੇਂ ਮੀਣੇ ਲੱਗੇ ਸ਼ਬਦ ਬਾਣੀ ਦੇ ਗਾਵਣ, ਉਹ ਆਪਣੀ ਕੱਚੀ ਬਾਣੀ ਬਣਾ ਕੇ ਗਾਉਣ ਲੱਗੇ ਤੇ ਸਤਿਗੁਰਾਂ ਦੇ ਬਰਾਬਰ ਉਹ ਆਪਣਾ ਤਖਤ ਲਾਉਣਾ ਚਾਹੁੰਦੇ ਸਨ। ਸਤਿਗੁਰਾਂ ਨੂੰ ਖਬਰ ਮਿਲੀ, ਹਜ਼ੂਰ ਨੇ ਭਾਈ ਗੁਰਦਾਸ ਜੀ ਨੂੰ ਹੁਕਮ ਕੀਤਾ, ਭਾਈ ਗੁਰਦਾਸ ਬਾਣੀ ਜੁਦਾ ਕਰੀਏ, ਮੀਣੇ ਪਾਵਨੇ ਨੇ ਰਲਾ ਸੇ ਵਿੱਚ ਰਲਾ ਨਾ ਧਰੀਏ। ਉਸ ਵੇਲੇ ਸਤਿਗੁਰਾਂ ਆਖਿਆ ਇਹ ਧੁਰ ਕੀ ਬਾਣੀ ਹੈ, ਇਹ ਖਸਮ ਕੀ ਬਾਣੀ ਹੈ, ਇਹਦੇ ਵਿੱਚ ਰਲ ਗੰਢ ਨਹੀਂ ਹੋਣ ਦੇਣੀ। ਆਪਾਂ ਇਸ ਬਾਣੀ ਨੂੰ ਇੱਕ ਪੋਥੀ ਰੂਪ ਦੇ ਅੰਦਰ ਸਾਰੀ ਬਾਣੀ ਦੀ ਲਿਖਵਾਈ ਕਰਾਉਂਦੇ ਹਾਂ। ਉਸ ਸਮੇਂ ਸਤਿਗੁਰਾਂ ਨੇ ਰਾਮਸਰ ਸਰੋਵਰ ਦੇ ਕੰਢੇ ਧੰਨ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਨੇ ਇਹ ਸਾਰੀ ਬਾਣੀ ਲਿਖਵਾਉਣੀ ਆਰੰਭ ਕੀਤੀ। ਪੰਜ ਗੁਰੂ ਸਾਹਿਬਾਨ ਦੀ ਬਾਣੀ ਅਤੇ ਉਦਾਸੀਆਂ ਵੇਲੇ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਪੰਦਰਾਂ ਭਗਤ ਸਾਹਿਬਾਨ ਜੀ ਦੀ ਬਾਣੀ ਕਲੈਕਟ ਕੀਤੀ। ਜਿੱਥੇ ਜਿੱਥੇ ਉਦਾਸੀਆਂ ਵੇਲੇ ਸਤਿਗੁਰੂ ਗਏ, ਉੱਥੋਂ ਪੰਦਰਾਂ ਭਗਤ ਸਾਹਿਬਾਨ ਦੀ ਬਾਣੀ, ਗਿਆਰਾਂ ਭੱਟ ਸਾਹਿਬਾਨ ਦੀ ਬਾਣੀ ਤੇ ਤਿੰਨ ਗੁਰੂ ਕੇ ਸਿੱਖਾਂ ਦੀ ਬਾਣੀ ਇਹ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਨੇ ਤਰਤੀਬਵਾਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਅੰਦਰ ਲਿਖਵਾਉਣੀ ਪ੍ਰਾਰੰਭ ਕੀਤੀ, ਜਿਹਨੂੰ ਪਹਿਲਾਂ ਪੋਥੀ ਪਰਮੇਸ਼ਰ ਕਾ ਥਾਨ ਕਹਿ ਕੇ ਨਿਵਾਜਿਆ ਸਤਿਗੁਰਾਂ ਨੇ। ਤੇ ਐਸੀ ਤਰਤੀਬ ਵਿੱਚ ਸਤਿਗੁਰਾਂ ਨੇ ਬਾਣੀ ਲਿਖਾਈ ਹੈ ਕਿ ਆਉਣ ਵਾਲੇ ਸਮੇਂ ਅੰਦਰ ਵੀ ਇਸ ਬਾਣੀ 'ਚ ਕੋਈ ਇੱਕ ਪੰਕਤੀ ਦੀ ਬਾਤ ਘਾਟ ਨਹੀਂ ਕਰ ਸਕਦਾ, ਕਿਉਂਕਿ ਹਜ਼ੂਰ ਨੇ ਜਿਸ ਗੁਰੂ ਸਾਹਿਬਾਨ ਦੀ ਬਾਣੀ ਲਿਖੀ, ਪਿੱਛੇ ਹਜ਼ੂਰ ਨੇ ਜੋੜ ਲਿਖਿਆ ਸ਼ਬਦਾਂ ਦਾ, ਗਿਣਤੀ ਪਾਈ ਬਕਾਇਦਾ। ਜਿਹੜੇ ਗੁਰਮੁਖ ਜਨ ਸਹਿਜ ਪਾਠ ਕਰਦੇ ਹੈ ਉਹ ਦੀਦਾਰ ਕਰਦੇ ਨੇ। ਹਰ ਸ਼ਬਦ ਦੇ ਪਿੱਛੇ ਗਿਣਤੀ ਹੈ, ਹਰ ਵਾਰ ਦੇ ਪਿੱਛੇ ਗਿਣਤੀ ਹੈ, ਅਸ਼ਟਪਦੀਆਂ ਦੇ ਪਿੱਛੇ ਗਿਣਤੀਆਂ ਨੇ। ਸਤਿਗੁਰਾਂ ਨੇ ਬਾਣੀਆਂ ਵੱਖ-ਵੱਖ ਸਿਰਲੇਖ ਹੇਠ ਉਚਾਰੀਆਂ, ਬਾਈ ਬਾਰਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਅੰਦਰ ਦਰਜ ਹੈ। ਤੇ ਸਤਿਗੁਰਾਂ ਨੇ ਪੰਜ ਗੁਰੂ ਸਾਹਿਬਾਨ ਦੀ ਬਾਣੀ, ਪੰਦਰਾਂ ਭਗਤ ਸਾਹਿਬਾਨ, ਗਿਆਰਾਂ ਭੱਟ ਸਾਹਿਬਾਨ, ਤਿੰਨ ਗੁਰੂ ਕੇ ਸਿੱਖਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਅੰਦਰ ਦਰਜ ਕਰਵਾਈ। ਇੱਥੇ ਰਾਮਸਰ ਸਰੋਵਰ ਦੇ ਕੰਢੇ ਸਤਿਗੁਰਾਂ ਨੇ ਇਹ ਸਾਰੀ ਸੇਵਾ ਭਾਈ ਗੁਰਦਾਸ ਸਾਹਿਬ ਜੀ, ਬਾਬਾ ਬੁੱਢਾ ਸਾਹਿਬ ਜੀ ਉਹਨਾਂ ਤੋਂ ਇਹ ਸੇਵਾ ਲਈ। ਉਪਰੰਤ ਭਾਈ ਬੰਨੋ ਜੀ ਨੇ ਬੀੜ ਨੂੰ ਬੰਨ੍ਹਿਆ, ਜਿਹੜੀ ਜਿਲਦ ਬੰਨ੍ਹੀ ਉਹ ਭਾਈ ਬੰਨੋ ਜੀ ਨੇ ਸੇਵਾ ਲਈ ਹੈ।
ਸਤਿਗੁਰੂ ਪਾਤਸ਼ਾਹ ਲਿਖਵਾਉਣ ਤੋਂ ਬਾਅਦ ਸਾਰੀ ਰਾਤ ਇੱਕ ਦੀਰਘ ਸੋਚ ਵਿੱਚ ਰਹੇ ਤੇ ਸੋਚਦੇ ਰਹੇ, ਇਸ ਬਾਣੀ ਦੀ ਤਾਬਿਆ ਮੈਂ ਕਿਸ ਨੂੰ ਬਿਠਾਵਾਂ। ਸਤਿਗੁਰੂ ਪਾਤਸ਼ਾਹ ਨੇ ਸਤਿਕਾਰਯੋਗ ਬਾਬਾ ਬੁੱਢਾ ਸਾਹਿਬ ਜੀ ਨੂੰ ਬੇਨਤੀ ਕੀਤੀ ਕਿ ਬਾਬਾ ਬੁੱਢਾ ਸਾਹਿਬ ਜੀ, ਮੈਂ ਇਹ ਬਾਣੀ ਦਾ ਥਾਲ ਤੇ ਸਾਜ ਲਿਆ, ਪਰ ਮੈਨੂੰ ਇਹਦੀ ਤਾਬਿਆ ਬਿਠਾਉਣ ਵਾਸਤੇ ਕੋਈ ਨਜ਼ਰ ਨਹੀਂ ਆ ਰਿਹਾ। ਮੈਂ ਚਾਹੁੰਦਾ ਤੁਸੀਂ ਇਹਦੀ ਅਗਵਾਈ ਕਰੋ, ਇਹਦੀ ਤਾਬਿਆ ਆਪ ਬੈਠੋ। ਬਾਬਾ ਬੁੱਢਾ ਸਾਹਿਬ ਜੀ ਨਿਮਰਤਾ ਦੇ ਪੁੰਜ ਸਨ। ਉਹਨਾਂ ਆਖਿਆ, ਪਾਤਸ਼ਾਹ ਮੈਂ ਗੁਰੂ ਕਾ ਘਾਹੀ ਸਿੱਖ, ਮੈਂ ਸਿੱਖਾਂ ਦੀ ਟਹਿਲ ਸੇਵਾ ਕਰਨ ਵਾਲਾ, ਪਾਤਸ਼ਾਹ ਮੈਂ ਇੰਨਾ ਯੋਗ ਨਹੀਂ। ਪਾਤਸ਼ਾਹ ਨੇ ਆਖਿਆ, ਇਹ ਬਾਣੀ ਵੀ ਕਿਰਤੀ ਸਿੱਖਾਂ ਦੀ ਹੈ, ਇਹ ਮਿਹਨਤ ਕਰਨ ਵਾਲਿਆਂ ਦੀ, ਸਾਰੇ ਕਿਰਤੀਆਂ ਦੀ ਹੈ, ਇਸ ਲਈ ਬਾਬਾ ਬੁੱਢਾ ਸਾਹਿਬ ਤੁਹਾਨੂੰ ਇਹਦੀ ਅਗਵਾਈ ਬਖਸ਼ੀ ਜਾਂਦੀ ਹੈ। ਤੇ ਉਸ ਵੇਲੇ ਬਾਬਾ ਬੁੱਢਾ ਸਾਹਿਬ ਜੀ ਨੂੰ ਅਗਵਾਈ ਦਿੱਤੀ, ਹੁਕਮ ਕੀਤਾ, ਬਾਬਾ ਬੁੱਢਾ ਖੋਲੋ ਗ੍ਰੰਥ, ਲੇਹੋ ਆਵਾਜ਼ ਸੁਣੇ ਸਭ ਪੰਥ। ਆਖਿਆ ਬਾਬਾ ਬੁੱਢਾ ਸਾਹਿਬ ਤੁਸੀਂ ਪ੍ਰਕਾਸ਼ ਕਰੋ, ਆਵਾਜ਼ ਦਾ ਅਰਥ ਹੁਕਮ। ਪਹਿਲਾਂ ਲੋਕ ਕਿਹਾ ਕਰਦੇ ਸੀ ਆਵਾਜ਼ਾਂ ਆ ਰਿਹਾ ਗੁਰੂ ਘਰੋਂ, ਭਾਵ ਆਵਾਜ਼ਾਂ ਲੈਣਾ, ਹੁਕਮ ਲੈਣਾ। ਤੋ ਉਸ ਵੇਲੇ ਬਾਬਾ ਬੁੱਢਾ ਸਾਹਿਬ ਜੀ ਨੇ ਪ੍ਰਕਾਸ਼ ਕੀਤਾ, ਪਹਿਲਾ ਹੁਕਮ ਆਇਆ, ਸੂਹੀ ਮਹਿਲਾ ਪੰਜਵਾਂ, ਸੰਤਾਂ ਕੇ ਕਾਰਜ ਆਪ ਖਲੋਇਆ, ਹਰ ਕੰਮ ਕਰਾਵਣ ਆਇਆ ਰਾਮ, ਧਰਤ ਸੁਹਾਵੀ ਤਾਲ ਸੁਹਾਵਾ, ਵਿੱਚ ਅੰਮ੍ਰਿਤ ਜਲ ਛਾਇਆ ਰਾਮ। ਤੋ ਸਤਿਗੁਰੂ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਨੇ ਸੋਲਾਂ ਸੌ ਚਾਰ ਈਸਵੀ ਨੂੰ ਇਹ ਪੋਥੀ ਪਰਮੇਸ਼ਰ ਕਾ ਥਾਨ ਸਾਜਿਆ ਤੇ ਅੱਜ ਸਤਿਗੁਰਾਂ ਦਾ ਪਹਿਲਾ ਜਿਹੜਾ ਉਹ ਪਾਵਨ ਪ੍ਰਕਾਸ਼ ਦਿਹਾੜਾ ਸਿੱਖ ਜਗਤ ਸ਼ਰਧਾ ਭਾਵਨਾ ਅਕੀਦਤ ਦੇ ਨਾਲ ਮਨਾ ਰਿਹਾ ਹੈ। ਹੁਣ ਵਿਸ਼ੇਸ਼ਤਾ ਕੀ ਗੁਰੂ ਕੀ ਬਾਣੀ ਦੀ? ਵੇਖੋ, ਇਹਦੇ ਤੁਲ ਦੁਨੀਆ ਦੇ ਅੰਦਰ ਅਨੇਕਾਂ ਧਾਰਮਿਕ ਗ੍ਰੰਥ ਨੇ ਤੇ ਅਨੇਕਾਂ ਧਰਮ ਨੇ। ਮੈਂ ਬੇਨਤੀ ਕਰਾਂ, ਇਸ ਦੁਨੀਆ ਤੇ ਚਾਰ ਵੇਦ, ਛੇ ਸ਼ਾਸਤਰ, ਅਠਾਰਾਂ ਪੁਰਾਣ, ਸਤਾਈ ਸਿਮਰਤੀਆਂ, ਬਵੰਜਾ ਉਪਨਿਸ਼ਦਾਂ ਤੇ ਨੌ ਵਿਆਕਰਨਾਂ, ਇਹ ਸਾਰੇ ਧਾਰਮਿਕ ਗ੍ਰੰਥ ਨੇ। ਪਰ ਉਹਨਾਂ ਸਾਰੇ ਗ੍ਰੰਥਾਂ ਚੋਂ ਜੇ ਗੁਰੂ ਦੀ ਪਦਵੀ ਪ੍ਰਾਪਤ ਹੈ ਤੇ ਕੇਵਲ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਪ੍ਰਾਪਤ ਹੈ। ਡਾਕਟਰ ਮੈਕਾਲਫ ਬਹੁਤ ਵੱਡੇ ਵਿਦਵਾਨ ਹੋਏ ਪੱਛਮੀ ਦੇ, ਉਹਨਾਂ ਨੇ ਅਕਾਲ ਤਖਤ ਸਾਹਿਬ ਵਿਖੇ ਇੱਕ ਲੈਕਚਰ ਕੀਤਾ ਤੇ ਉਹਦੇ ਵਿੱਚ ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਉਹ ਬੋਲੇ। ਉਹਨਾਂ ਆਖਿਆ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਇਹ ਵਿਸ਼ੇਸ਼ਤਾ ਹੈ, ਕਹਿਣ ਲੱਗੇ ਜਿੰਨੇ ਵੀ ਦੁਨੀਆ ਦੇ ਧਾਰਮਿਕ ਗ੍ਰੰਥ ਨੇ ਉਹ ਰਹਿਬਰਾਂ ਦੀ ਸਰੀਰਕ ਹਯਾਤੀ ਵਿੱਚ ਨਹੀਂ ਲਿਖੇ ਗਏ। ਉਹ ਕਹਿੰਦੇ ਸਭ ਤੋਂ ਪੁਰਾਣਾ ਧਰਮ ਯੂਨਾਨ ਦਾ ਫੀਥੋਗੋਰਸ ਹੋਇਆ ਹੈ। ਉਹਨੇ ਆਪਣਾ ਧਰਮ ਆਰੰਭ ਕੀਤਾ, ਬੜਾ ਉਹਨੇ ਪ੍ਰਚਾਰ ਕੀਤਾ, ਬੜਾ ਨਾਮ ਸੀ ਫੀਥੋਗੋਰਸ ਦਾ, ਪਰ ਆਪਣੇ ਅਨੁਯਾਈਆਂ ਵਾਸਤੇ ਇੱਕ ਵੀ ਅੱਖਰ ਹੱਥੀਂ ਲਿਖ ਕੇ ਨਹੀਂ ਦੇ ਕੇ ਗਿਆ।
ਉਸ ਤੋਂ ਬਾਅਦ ਯੂਨਾਨ ਦਾ ਸੁਕਰਾਤ ਆਉਂਦਾ ਹੈ ਉਸਤਾਦ, ਉਹਨੇ ਆਪਣਾ ਧਰਮ ਚਲਾਇਆ, ਬਹੁਤ ਪ੍ਰਚਾਰ ਕੀਤਾ ਹੈ, ਪਰ ਉਹ ਸੁਕਰਾਤ ਵੀ ਇੱਕ ਅੱਖਰ ਆਪਣੇ ਹੱਥੀਂ ਇੱਕ ਨਹੀਂ ਲਿਖ ਕੇ ਦੇ ਕੇ ਗਿਆ, ਇੱਕ ਸਤਰ ਜਿਹਦੇ ਤੋਂ ਉਹਦੇ ਚੇਲੇ ਜਾਂ ਅਨੁਯਾਈ ਉਹਦਾ ਉਪਦੇਸ਼ ਪ੍ਰਾਪਤ ਕਰ ਲੈਂਦੇ। ਉਹਦੇ ਚੇਲੇ ਅਫਲਾਤੂ ਰਾਹੀਂ ਕੁਝ ਉਹਦੇ ਬੋਲ ਜੋ ਸੁਣੇ ਸੁਣਾਏ ਉਹ ਲਿਖੇ ਗਏ ਤੇ ਉਹਨਾਂ ਨੂੰ ਲੋਕ ਬਾਅਦ 'ਚ ਸਿਜਦੇ ਕਰਦੇ ਰਹੇ। ਉਸ ਤੋਂ ਬਾਅਦ ਬੁੱਧ ਧਰਮ ਦੀ ਬਾਤ ਵੀ ਆਉਂਦੀ ਹੈ। ਜਦੋਂ ਅਸੀਂ ਵੇਦਾਂ ਦੀ ਬਾਤ ਕਰਦੇ ਹਾਂ, ਇਹ ਤਿੰਨ ਹਜ਼ਾਰ ਸਾਲ ਬਾਅਦ ਇਹ ਜਿਹੜੇ ਹੈ ਇਹ ਵੇਦ ਉਚਾਰ ਲਿਖੇ ਗਏ। ਵਿਆਸ ਰਿਸ਼ੀ ਜੀ ਨੇ ਲਿਖੇ, ਬਿਆਸ ਦਰਿਆ ਦੇ ਕੰਢੇ ਉਚਾਰੇ ਉੱਤਰਾਖੰਡ 'ਚ ਗਏ ਨੇ, ਲਿਖੇ ਬਿਆਸ ਦਰਿਆ ਦੇ ਕੰਢੇ ਪੰਜਾਬ ਦੀ ਧਰਤੀ ਤੇ ਗਏ ਹੈ। ਇਹ ਰਹਿਬਰਾਂ ਤੋਂ ਤਿੰਨ ਹਜ਼ਾਰ ਸਾਲ ਬਾਅਦ ਉਚਾਰੇ ਗਏ। ਇਸੇ ਤਰ੍ਹਾਂ ਜਦੋਂ ਤੁਸੀਂ ਰਮਾਇਣ ਨੂੰ ਪੜ੍ਹੋਗੇ, ਤੁਲਸੀਦਾਸ ਜੀ ਨੇ ਰਮਾਇਣ ਲਿਖੀ ਹੈ। ਇਸੇ ਤਰ੍ਹਾਂ ਇੱਕ ਰਮਾਇਣ ਜਿਹੜੀ ਹੈ ਉਹ ਹੋਰ ਹੈ। ਜਦੋਂ ਦੋਹਾਂ ਨੂੰ ਤੁਸੀਂ ਪੜ੍ਹਦੇ ਹੋ, ਉਹਨਾਂ ਦੀ ਆਪਸੀ ਵਿਚਾਰਧਾਰਾ ਦੋਹਾਂ ਦੀ ਮੇਲ ਨਹੀਂ ਖਾਂਦੀ। ਪਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਅੰਦਰ ਪੈਂਤੀ ਮਹਾਂਪੁਰਖਾਂ ਦੀ ਬਾਣੀ ਹੈ, ਇਹ ਸਾਰਿਆਂ ਦੇ ਵਿਚਾਰ ਆਪਸ ਮਿਲਦੇ। ਇਹ ਜਿੰਨੇ ਵੀ ਬੋਲ ਹੈ, ਇਹ ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ ਹੈ, ਉਹ ਉਹਨਾਂ ਦੇ ਆਪਣੇ ਅਨੁਯਾਈਆਂ ਦੇ ਬੋਲ। ਇਸ ਬਾਣੀ ਦੀ ਬਾਬਤ ਸਤਿਗੁਰੂ ਪਾਤਸ਼ਾਹ ਕਹਿੰਦੇ, ਜੈਸੀ ਮੈਂ ਆਵੇ ਖਸਮ ਕੀ ਬਾਣੀ ਤੈਸੜਾ ਕਰੀ ਧਿਆਨ ਵੇ ਲਾਲੋ। ਆਖਿਆ ਇਹ ਜਿਹੋ ਜਿਹਾ ਹੁਕਮ ਪਰਮੇਸ਼ਰ ਦਰੋਂ ਆਇਆ, ਅਸੀਂ ਉਹੀ ਬੋਲ ਉਚਾਰਨ ਕੀਤੇ, ਇਹਦੇ ਵਿੱਚ ਸਾਡਾ ਆਪਣਾ ਬੋਲ ਇੱਕ ਵੀ ਨਹੀਂ। ਤੋ ਇਸੇ ਤਰ੍ਹਾਂ ਵੇਦ ਜਿਹੜੇ ਉਹ ਰਚੇ ਗਏ। ਇਸੇ ਤਰ੍ਹਾਂ ਜਦੋਂ ਬਾਈਬਲ ਦੀ ਬਾਤ ਆਉਂਦੀ ਹੈ, ਉਹ ਪੰਜ ਸੌ ਸਾਲ ਬਾਅਦ ਉਚਾਰਨ ਕੀਤੀ ਜਾਂਦੀ ਹੈ। ਕੁਝ ਧਾਰਮਿਕ ਗ੍ਰੰਥ ਅਨੁਯਾਈਆਂ ਦੇ ਦੋ ਸੌ ਸਾਲ ਬਾਅਦ ਮਹਾਤਮਾ ਬੁੱਧ ਦੇ ਜਾਣ ਤੋਂ ਬਾਅਦ ਜਿਹੜਾ ਉਹਨਾਂ ਦੇ ਪਾਲੀ ਭਾਸ਼ਾ 'ਚ ਗ੍ਰੰਥ ਲਿਖੇ ਜਾਂਦੇ ਹੈ। ਮੈਂ ਅੱਜ ਤੁਹਾਨੂੰ ਕੋਈ ਗੱਲ ਕਹਿ ਦਿਆਂ, ਉਹ ਸੌ ਸਾਲ ਬਾਅਦ ਉਸ ਗੱਲ 'ਚ ਕਿੰਨੀ ਕੁ ਹਕੀਕਤ ਰਹਿ ਗਈ, ਉਹਦੇ 'ਚ ਸੱਚ ਨਹੀਂ ਰਹੇਗਾ, ਬਹੁਤ ਕੁਝ ਬਦਲਿਆ ਜਾਂਦਾ ਹੈ। ਇਸੇ ਤਰ੍ਹਾਂ ਇਹ ਜਿੰਨੇ ਵੀ ਦੁਨੀਆ ਦੇ ਧਾਰਮਿਕ ਗ੍ਰੰਥ ਇਹ ਸੁਣ ਸੁਣਾ ਕੇ ਜੋ ਸਿਮਰਤੀ ਵਿੱਚ ਵਸੇ ਬੋਲ ਸਨ, ਉਹਦੇ ਰਾਹੀਂ ਉਚਾਰਨ ਕੀਤੇ ਗਏ। ਪਰ ਡਾਕਟਰ ਮੁਕਾਲਫ ਕਹਿੰਦਾ ਹੈ ਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਇਹ ਵਿਸ਼ੇਸ਼ਤਾ ਹੈ, ਇੱਕ ਇੱਕ ਬੋਲ ਸਤਿਗੁਰਾਂ ਨੇ ਉਚਾਰਨ ਕੀਤਾ, ਆਪ ਸਿੱਖਾਂ ਤੋਂ ਲਿਖਵਾਇਆ, ਆਪ ਹੱਥੀਂ ਸਤਿਗੁਰਾਂ ਨੇ ਪੋਥੀ ਪਰਮੇਸ਼ਰ ਕਾ ਥਾਨ ਸਾਜਿਆ। ਕਿਉਂਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਮੈਂ ਕੱਲ੍ਹ ਵੀ ਸਾਂਝ ਕੀਤੀ ਸੀ, ਆਪਾਂ ਤਿੰਨ ਪੁਰਬ ਮਨਾਉਂਦੇ ਹਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ। ਇੱਕ ਤੇ ਇਹ ਪਹਿਲਾ ਪਾਵਨ ਪ੍ਰਕਾਸ਼ ਸੋਲਾਂ ਸੌ ਚਾਰ ਨੂੰ ਜੋ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਨੇ ਪੋਥੀ ਪਰਮੇਸ਼ਰ ਕਾ ਥਾਨ ਸਾਜਿਆ, ਇਹਦੇ ਵਿੱਚ ਕੇਵਲ ਪੰਜ ਗੁਰੂ ਸਾਹਿਬਾਨ ਦੀ ਬਾਣੀ ਸੀ, ਪੰਦਰਾਂ ਭਗਤ, ਗਿਆਰਾਂ ਭੱਟ ਸਾਹਿਬਾਨ ਤੇ ਤਿੰਨ ਗੁਰੂ ਕੇ ਸਿੱਖਾਂ ਦੀ ਬਾਣੀ।
ਉਪਰੰਤ ਅਸੀਂ ਦੂਸਰਾ ਪਾਵਨ ਦਿਹਾੜਾ ਜੋ ਉਨੱਤੀ ਤਰੀਕ ਨੂੰ ਮਨਾ ਕੇ ਹਟੇ ਹਾਂ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਸੰਪੂਰਨਤਾ ਦਿਵਸ। ਉਹ ਸਾਹਿਬੇ ਕਮਾਲ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਦਮਦਮਾ ਸਾਹਿਬ ਦੀ ਪਾਵਨ ਧਰਤੀ ਤੇ ਸਤਿਗੁਰੂ ਪਾਤਸ਼ਾਹ ਨੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਬਾਣੀ ਇਕੱਤੀਵਾਂ ਰਾਗ ਜੈਜਾਵੰਤੀ ਰਾਗ ਸਤਿਗੁਰਾਂ ਨੇ ਉਹ ਬਾਣੀ ਦਰਜ ਕਰਾਈ। ਹਜ਼ੂਰ ਦੇ ਸਤਵੰਜਾ ਸ਼ਬਦ ਤੇ ਉਨਾਹਠ ਸ਼ਲੋਕ ਜਿਹੜੇ ਹੈ ਉਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਅੰਦਰ ਦਰਜ ਕਰਵਾਏ। ਤੇ ਜਦੋਂ ਸਤਿਗੁਰਾਂ ਨੇ ਪੋਥੀ ਪਰਮੇਸ਼ਰ ਕਾ ਥਾਨ ਸਰੂਪ ਲੈਣ ਵਾਸਤੇ ਧੀਰਮਣਿਆਂ ਕੋਲ ਸਿੱਖਾਂ ਨੂੰ ਭੇਜਿਆ ਤੇ ਉਹਨਾਂ ਨੇ ਆਖਿਆ ਸੀ ਕਿ ਜੋਤ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਅੰਦਰ ਗੁਰੂ ਨਾਨਕ ਸਾਹਿਬ ਵਾਲੀ ਹੈ, ਉਹ ਆਪ ਬਾਣੀ ਉਚਾਰਨ ਕਰ ਲੈਣ। ਤੇ ਇੱਕ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਦਮਦਮਾ ਸਾਹਿਬ ਦੀ ਧਰਤੀ ਤੇ ਇੱਕ ਓੰਕਾਰ ਤੋਂ ਲੈ ਕੇ ਸਾਰੀ ਬਾਣੀ ਸਤਿਗੁਰਾਂ ਨੇ ਜ਼ੁਬਾਨੀ ਲਿਖਵਾਈ ਦਮਦਮਾ ਸਾਹਿਬ ਦੀ ਧਰਤੀ ਤੇ। ਉਹਦੇ ਤੁਸੀਂ ਪਾਵਨ ਸਥਾਨ ਲਿਖਣਸਰ ਸਾਹਿਬ ਹੈ, ਬਾਰ-ਬਾਰ ਉੱਥੇ ਬਾਬਾ ਦੀਪ ਸਿੰਘ ਭਾਈ ਮਣੀ ਸਿੰਘ ਜੀ ਦੀ ਲਿਖਣ ਦੀ ਸੇਵਾ, ਸਤਿਕਾਰਯੋਗ ਬਾਬਾ ਦੀਪ ਸਿੰਘ ਜੀ ਦੀ ਸੇਵਾ ਕਲਮਾਂ ਘੜਨ ਤੇ ਸ਼ਾਹੀ ਤਿਆਰ ਕਰਨ ਲਈ ਲਾਈ ਸੀ। ਜਿਹੜੀਆਂ ਕਲਮਾਂ ਤੇ ਸ਼ਾਹੀ ਵਰ ਜਾਂਦੀ ਉਹ ਉਹ ਸਰੋਵਰ 'ਚ ਜਲ ਪ੍ਰਵਾਹ ਕਰਦੇ ਸਨ। ਅੱਜ ਵੀ ਉਹ ਸਰੋਵਰ ਦੇ ਕੰਢੇ ਉੱਥੇ ਇਹ ਬਖਸ਼ਿਸ਼ ਕੀਤੀ ਸਤਿਗੁਰਾਂ ਨੇ, ਜਿਹੜੇ ਬੱਚੇ ਜਾ ਕੇ ਉੱਥੇ ਗੁਰਮੁਖੀ ਅੱਖਰ ਲਿਖਦੇ ਹੈ ਉਹਨਾਂ ਨੂੰ ਗੁਰੂ ਕੀ ਬਾਣੀ ਦਾ ਆਤਮ ਗਿਆਨ ਜਿਹੜਾ ਉਹ ਪ੍ਰਾਪਤ ਹੁੰਦਾ ਹੈ। ਸਤਿਗੁਰਾਂ ਨੇ ਉਸ ਧਰਤੀ ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਸੰਪੂਰਨਤਾ ਕਰਵਾਈ। ਇਹ ਦੂਸਰਾ ਦਿਹਾੜਾ ਅਸੀਂ ਮਨਾਉਂਦੇ ਹਾਂ। ਤੇ ਤੀਸਰਾ ਦਿਹਾੜਾ ਹੈ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਗੁਰਤਾ ਗੱਦੀ ਦਿਵਸ, ਜੋ ਸਾਹਿਬ ਕਮਾਲ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਨਾਂਦੇੜ ਸਾਹਿਬ ਦੀ ਪਾਵਨ ਧਰਤੀ ਤੇ ਜਦੋਂ ਸਰੀਰਕ ਜਾਮਾ ਸੰਕੋਚਣਾ ਸੀ, ਸੰਕੋਚਣ ਤੋਂ ਪਹਿਲਾਂ ਸਿੱਖਾਂ ਨੂੰ ਹੁਕਮ ਕੀਤਾ ਗਿਆ ਤੇ ਸਿੱਖਾਂ ਨੇ ਬਚਨ ਆਖੇ, ਪਾਤਸ਼ਾਹ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਤੋਂ ਲੈ ਕਰਕੇ ਜਦੋਂ ਵੀ ਸਤਿਗੁਰੂ ਪਾਤਸ਼ਾਹ ਸਰੀਰ ਸੰਕੋਚਦੇ ਉਸ ਤੋਂ ਪਹਿਲਾਂ ਗੁਰਤਾ ਗੱਦੀ ਦੇ ਕੇ ਜਾਂਦੇ ਤੇ ਪੰਥ ਨੂੰ ਅਗਵਾਈ ਦਿੰਦੇ ਨੇ, ਪਾਤਸ਼ਾਹ ਤੁਹਾਡੇ ਤੋਂ ਬਾਅਦ ਅਗਵਾਈ ਕੌਣ ਕਰੇਗਾ? ਤੇ ਸਤਿਗੁਰਾਂ ਨੇ ਆਖਿਆ ਫਿਰ ਆਗਿਆ ਭਈ ਅਕਾਲ ਕੀ ਤਬੈ ਚਲਾਇਓ ਪੰਥ, ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ, ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਪੁਰਾ ਕੀ ਦੇਹ, ਜੋ ਪ੍ਰਭ ਕੋ ਮਿਲ ਬੋਝ ਹੈ ਖੋਜ ਸ਼ਬਦ ਮੈਂ ਲੈ। ਜਿਹੜਾ ਪਰਮਾਤਮਾ ਨੂੰ ਮਿਲਣਾ ਚਾਹੁੰਦਾ ਹੈ ਉਹ ਸ਼ਬਦ ਦੀ ਖੋਜ ਤੇ ਵਿਚਾਰ ਵਿੱਚ ਪਏ, ਕਿਉਂਕਿ ਖੋਜ ਦਾ ਸੰਬੰਧ ਖਜ਼ਾਨੇ ਨਾਲ ਹੁੰਦਾ ਹੈ। ਖਜ਼ਾਨਾ ਜਿੰਨਾ ਗਹਿਰਾ ਹੋਏਗਾ ਖੋਜ ਉਨੀ ਗਹਿਰੀ ਹੋਏਗੀ। ਸਪੋਜ਼ ਕਰੋ ਅਸੀਂ ਧਰਤੀ ਚੋਂ ਪਾਣੀ ਕੱਢਣਾ, ਪਾਣੀ ਦੋ ਸੌ ਫੁੱਟ ਦੇ, ਜੇ ਅਸੀਂ ਦਸ ਫੁੱਟ, ਵੀਹ ਫੁੱਟ, ਪੰਜਾਹ ਫੁੱਟ ਪੁੱਟਾਂਗੇ ਪਾਣੀ ਨਹੀਂ ਮਿਲਣਾ। ਉਹ ਦੋ ਸੌ ਫੁੱਟ ਗਹਿਰਾਈ ਤੇ ਜਾਣਾ ਪਏਗਾ, ਪਾਣੀ ਫਿਰ ਮਿਲੇਗਾ।
ਧਰਤੀ ਚੋਂ ਪੈਟਰੋਲੀਅਮ ਤੇ ਗੈਸ ਕੱਢੀ ਜਾਂਦੀ ਹੈ, ਉਹ ਹਜ਼ਾਰਾਂ ਫੁੱਟ ਧਰਤੀ ਨੂੰ ਖੋਦਿਆ ਜਾਂਦਾ ਹੈ ਤਾਂ ਉਹ ਖਜ਼ਾਨਾ ਪ੍ਰਾਪਤ ਹੁੰਦਾ ਹੈ। ਇਸੇ ਤਰ੍ਹਾਂ ਇਹ ਧੁਰ ਕੀ ਬਾਣੀ ਦਾ ਇਹ ਖਜ਼ਾਨਾ ਹੈ। ਭਾਈ ਗੁਰਦਾਸ ਸਾਹਿਬ ਜੀ ਦਾ ਬਚਨ ਜੋ ਦਾਸ ਨੇ ਆਰੰਭਾ ਵਿੱਚ ਆਪ ਨਾਲ ਸਾਂਝਾ ਕੀਤਾ ਹੈ ਕਿ ਜੈਸੇ ਤੋ ਸਕਲ ਨਿਧ ਪੂਰਨ ਸਮੁੰਦਰ ਵਿਖੈ, ਹੰਸ ਮਰ ਜੀਵਾ ਤਿਸ ਤੈ ਪ੍ਰਸਾਦ ਪਾਵਈ। ਆਖਿਆ ਜਿਸ ਤਰ੍ਹਾਂ ਸਮੁੰਦਰ ਵਿੱਚ ਹੀਰੇ ਮੋਤੀ ਜਵਾਹਰਾਤ ਨੇ, ਪਰ ਉਹਨਾਂ ਮੋਤੀਆਂ ਤੇ ਹੀਰਿਆਂ ਜਵਾਹਰਾਤ ਨੂੰ ਕੋਈ ਵਿਰਲਾ ਮਰ ਜੀਵੜਾ ਹੰਸ ਜਿਹੜਾ ਉਹ ਚੁੱਭੀ ਮਾਰ ਕੇ ਖੋਜ ਕਰਕੇ ਪ੍ਰਾਪਤ ਕਰਦਾ ਹੈ। ਦੂਸਰੀ ਉਦਾਹਰਨ ਦਿੰਦੇ, ਜੈਸੇ ਪਰਬਤ ਹੀਰਾ ਮਾਣਕ ਪਾਰਸ ਸਿੱਧ ਖਨਵਾਰਾ ਖੰਡ ਜਗ ਵਿਖੈ ਪ੍ਰਗਟਾਵਈ। ਆਖਿਆ ਜਿਸ ਤਰ੍ਹਾਂ ਪਰਬਤਾਂ ਤੇ ਪਹਾੜਾਂ ਵਿੱਚ ਖਾਨਾਂ ਨੇ ਸੋਨੇ ਤੇ ਹੀਰਿਆਂ ਦੀਆਂ, ਪਰ ਕੋਈ ਵਿਰਲੇ ਮਨੁੱਖ ਜਿਹੜੇ ਹੈ ਉਹ ਖਾਨਾਂ ਦੀ ਖੋਜ ਕਰਕੇ ਉਹਨਾਂ ਚੋਂ ਹੀਰੇ ਜਵਾਹਰਾਤ ਲਿਆਉਂਦੇ ਆ ਤੇ ਲਿਆ ਕੇ ਮਨੁੱਖਤਾ ਦੇ ਸਾਹਮਣੇ ਪ੍ਰਗਟ ਕਰਦੇ ਨੇ। ਤੀਸਰੀ ਉਦਾਹਰਨ ਭਾਈ ਗੁਰਦਾਸ ਸਾਹਿਬ ਦਿੰਦੇ, ਜੈਸੇ ਬਨ ਵਿਖੇ ਮਲਿਆਗਰ ਸੋਧਾ ਕਪੂਰ, ਸੋਧ ਕੈ ਸੁਬਾਸੀ ਸੁਬਾਸ ਮਹਿਸਾਵਈ। ਆਖਿਆ ਜਿਸ ਤਰ੍ਹਾਂ ਕਰਤੇ ਦੀ ਕੁਦਰਤ ਦੇ ਅੰਦਰ ਵਨਸਪਤੀ ਅੰਦਰ ਅਨੇਕਾਂ ਤਰ੍ਹਾਂ ਦਾ ਚੰਦਨ, ਅਨੇਕਾਂ ਪ੍ਰਕਾਰ ਦੀਆਂ ਸੁਗੰਧੀਆਂ ਨੇ ਫੁੱਲਾਂ ਦੀਆਂ, ਪਰ ਉਹਨਾਂ ਚੋਂ ਕੋਈ ਵਿਰਲੇ ਮਨੁੱਖ ਜਿਹੜੇ ਅਤਰ ਫਲੇਰ ਬਣਾਉਣ ਵਾਲੇ ਉਹ ਅਤਰ ਤਿਆਰ ਕਰਕੇ ਪਰਫਿਊਮ ਪਰਫਿਊਮ ਅਨੇਕਾਂ ਪ੍ਰਕਾਰ ਦੇ ਤਿਆਰ ਕਰਕੇ ਮਨੁੱਖਤਾ ਦੇ ਸਾਹਮਣੇ ਪ੍ਰਗਟ ਕਰਦੇ ਨੇ। ਇਸੇ ਤਰ੍ਹਾਂ ਕਹਿੰਦੇ ਗੁਰੂ ਤੈਸੇ ਗੁਰਬਾਣੀ ਵਿਖੈ ਸਗਲ ਪਦਾਰਥ ਹੈ। ਆਖਿਆ ਇਸ ਗੁਰਬਾਣੀ ਦੇ ਅੰਦਰ ਧਰਮ, ਅਰਥ, ਕਾਮ, ਮੋਖ ਇਹ ਚਾਰੇ ਪਦਾਰਥ ਨੇ। ਇੱਥੇ ਲੋਕ ਤੇ ਪਰਲੋਕ ਦੀਆਂ ਦਾਤਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਹਜ਼ੂਰੀ ਚੋਂ ਪ੍ਰਾਪਤ ਹੁੰਦੀਆਂ। ਤੈਸੇ ਗੁਰਬਾਣੀ ਵਿਖੈ ਸਗਲ ਪਦਾਰਥ ਹੈ, ਜੋਈ ਜੋਈ ਖੋਜੈ ਸੋਈ ਸੋਈ ਨਿਪਜਾਵਈ। ਜਿਹੋ ਜਿਹੋ ਜੀ ਕੋਈ ਖੋਜ ਕਰਦਾ ਹੈ ਉਹੋ ਜੀ ਦਾਤ ਗੁਰੂ ਚਰਨਾਂ ਚੋਂ ਪ੍ਰਾਪਤ ਹੁੰਦੀ ਹੈ। ਤੋ ਸਤਿਗੁਰੂ ਪਾਤਸ਼ਾਹ ਨੇ ਮਨੁੱਖਤਾ ਦੇ ਭਲੇ ਹਿੱਤ ਇਹ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਅਗਵਾਈ ਬਖਸ਼ਿਸ਼ ਕੀਤੀ ਤੇ ਆਖਿਆ ਇਹ ਸਾਰੀ ਮਾਨਵਤਾ ਵਾਸਤੇ ਸਾਂਝਾ ਹੈ। ਇੱਥੇ ਕੋਈ ਗਾਵੈ, ਕੋ ਸੁਣੈ, ਕੋਈ ਕਰੇ ਵਿਚਾਰ, ਕੋ ਉਪਦੇਸੈ, ਕੋ ਦ੍ਰਿੜੈ, ਤਿਸ ਕਾ ਹੋਏ ਉਧਾਰ। ਇੱਥੇ ਧਾਰਮਿਕ ਗ੍ਰੰਥ ਵੇਦ ਉਚਾਰੇ ਗਏ ਇਸ ਧਰਤੀ ਤੇ, ਪਰ ਆਖਿਆ ਇਹਨਾਂ ਨੂੰ ਪੜ੍ਹਨ ਤੇ ਪੜ੍ਹਾਉਣ ਦਾ ਅਧਿਕਾਰ ਕੇਵਲ ਬ੍ਰਾਹਮਣ ਨੂੰ ਹੈ, ਹੋਰ ਕੋਈ ਮਨੁੱਖ ਵੇਦਾਂ ਦੀ ਪੜ੍ਹਾਈ ਨਹੀਂ ਕਰ ਸਕਦਾ। ਪਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਸਤਿਗੁਰ ਆਖਿਆ ਇੱਥੇ ਖੱਤਰੀ ਬ੍ਰਾਹਮਣ ਸੂਦ ਵੈਸ, ਉਪਦੇਸ਼ ਚਉ ਵਰਨਾ ਕੋ ਸਾਂਝਾ। ਆਖਿਆ ਕੋਈ ਵੀ ਆਵੇ ਸਾਰੇ ਵਰਨਾਂ ਨੂੰ ਇੱਥੇ ਉਪਦੇਸ਼ ਸਾਂਝਾ ਹੈ। ਇੱਕੋ ਇੱਕ ਦੁਨੀਆ ਤੇ ਘਰ ਹੈ ਜਿਹੜਾ ਸਾਰੀ ਮਨੁੱਖਤਾ ਦਾ ਸਾਂਝਾ ਹੈ, ਜਿਹਦੇ ਬਾਬਤ ਭਗਤ ਸਾਹਿਬਾਨ ਕਹਿੰਦੇ ਕਬੀਰ ਜਿਹ ਦਰ ਆਵਤ ਜਾਤੇ ਹੋ ਹਟ ਕੈ ਨਾਹੀ ਕੋਏ, ਸੋ ਦਰ ਕੈਸੇ ਛੋਡੀਐ ਜੋ ਦਰ ਐਸਾ ਹੋਏ। ਦੁਨੀਆ ਦੇ ਦਰ ਤੇ ਮੰਦਰਾਂ ਤੇ ਇਬਾਦਤ ਕਰਨ ਵਾਸਤੇ ਭਗਤ ਸਾਹਿਬਾਨ ਗਏ, ਉਹਨਾਂ ਨੂੰ ਧੱਕੇ ਮਾਰ ਕੇ ਬਾਹਰ ਕੱਢ ਦਿੱਤਾ ਗਿਆ।
ਪਰ ਜਿਸ ਦਿਨ ਗੁਰੂ ਚਰਨਾਂ ਵਿੱਚ ਆਏ, ਸਤਿਗੁਰਾਂ ਆਖਿਆ, ਆਓ ਮੈਂ ਤੁਹਾਨੂੰ ਐਸੇ ਹਰਮੰਦਰ 'ਚ ਬਿਠਾਉਣਾ ਜਿੱਥੇ ਤੁਹਾਨੂੰ ਧੱਕੇ ਨਹੀਂ ਪੈਣਗੇ, ਜੁਗੋ ਜੁਗ ਅਟਲ ਸਿਜਦੇ ਹੋਣਗੇ। ਭਗਤ ਸਾਹਿਬਾਨ ਜੀ ਨੇ ਆਪਣੀ ਜੀਵਨੀ ਬਾਬਤ ਸ਼ਬਦ ਉਚਾਰਨ ਕੀਤਾ ਕਿ ਹਸਤ ਖੇਲਤ ਤੇਰੇ ਦੇਹੁਰੇ ਆਇਆ, ਭਗਤ ਕਰਤ ਨਾਮਾ ਪਕੜ ਉਠਾਇਆ, ਹੀਨੜੀ ਜ਼ਾਤ ਮੇਰੀ ਜ਼ਾਤ ਨ ਰਾਇਆ, ਛੀਪੇ ਕੇ ਜਨਮ ਕਾਹੇ ਕੋ ਆਇਆ, ਲੈ ਕਮਲੀ ਚਲਿਓ ਪਲਟਾਏ, ਦੇਹੁਰੇ ਪਾਛੇ ਬੈਠਾ ਜਾਏ, ਜਿਉ ਜਿਉ ਨਾਮਾ ਹਰ ਗੁਣ ਉਚਰੈ, ਭਗਤ ਜਨਾਂ ਕੋ ਦੇਹੁਰਾ ਫਿਰੈ। ਪਰਮੇਸ਼ਰ ਨੂੰ ਉਹ ਹੰਕਾਰੀਆਂ ਦੇ ਦੇਹਰੇ ਘੁਮਾਉਣੇ ਪਏ ਤੇ ਆਪਣੇ ਭਗਤਾਂ ਦੀ ਪੱਤ ਰੱਖੀ। ਤੇ ਸਤਿਗੁਰੂ ਪਾਤਸ਼ਾਹ ਨੇ ਜਿਨ੍ਹਾਂ ਭਗਤਾਂ ਨੂੰ ਨੀਵੇਂ ਕਹਿ ਕੇ ਸੰਸਾਰ ਦੁਰਕਾਰਦਾ ਸੀ, ਤੇ ਅੱਜ ਉਹਨਾਂ ਨੂੰ ਸਤਿਗੁਰਾਂ ਨੇ ਬਰੋਬਰ ਬਿਠਾਇਆ ਤੇ ਭਗਤਾਂ ਨੇ ਐਲਾਨੀਆ ਸ਼ਬਦ ਕਹੇ ਕਿ ਐਸੀ ਲਾਲ ਤੁਝ ਬਿਨ ਕੌਣ ਕਰੈ, ਗਰੀਬ ਨਿਵਾਜ ਗੁਸਈਆ ਮੇਰਾ, ਮਾਥੇ ਛਤਰ ਧਰੈ, ਜਾ ਕੀ ਸ਼ੋਧ ਜਗਤ ਕੋ ਲਾਗੈ, ਤਾਂ ਪਰ ਤੂੰ ਹੀ ਧਰੈ, ਨੀਚੈ ਊਚ ਕਰੇ ਮੇਰਾ ਗੋਬਿੰਦ, ਕਾਹੂ ਤੇ ਨਾ ਡਰੈ। ਆਖਿਆ ਇਹ ਮੇਰੇ ਮਾਲਕ ਦੀਆਂ ਰਹਿਮਤਾਂ ਹੈ। ਤੋ ਇਸ ਦਰ ਦੇ ਦਰਵਾਜ਼ੇ ਸਾਰੀ ਮਾਨਵਤਾ ਲਈ ਖੁੱਲੇ ਹੈ। ਇੱਥੇ ਕੋਈ ਗਾਵੈ ਕੋ ਸੁਣੈ, ਹਰ ਨਾਮਾ ਚਿਤ ਲਾਏ, ਕਹੋ ਕਬੀਰ ਸੰਸਾ ਨਹੀਂ, ਅੰਤ ਪਰਮ ਗਤ ਪਾਏ। ਆਖਿਆ ਇੱਥੇ ਸ਼ੰਕੇ ਵਾਲੀ ਬਾਤ ਨਹੀਂ, ਉਹ ਪਰਮ ਗਤੀ ਪ੍ਰਾਪਤ ਕਰਨਗੇ ਜਿਹੜੇ ਵੀ ਇਸ ਬਾਣੀ ਦੇ ਲੜ ਲੱਗਣਗੇ। ਤੋ ਇਹ ਬਾਣੀ ਦਾ ਖਜ਼ਾਨਾ ਸਤਿਗੁਰਾਂ ਨੇ ਤਿਆਰ ਕਰਕੇ ਸਾਡੇ ਸਾਹਮਣੇ ਰੱਖਿਆ ਹੈ। ਗੁਰਮੁਖੋ, ਹਜ਼ੂਰ ਕਹਿੰਦੇ ਥਾਲ ਵਿੱਚ ਤਿੰਨ ਵਸਤੂ ਪਈਓ, ਸਤ ਸੰਤੋਖ ਵਿਚਾਰੋ, ਅੰਮ੍ਰਿਤ ਨਾਮ ਠਾਕੁਰ ਕਾ ਪਇਓ, ਜਿਸ ਕਾ ਸਭ ਆਧਾਰੋ, ਜੇ ਕੋ ਖਾਵੈ ਜੇ ਕੋ ਭੁੰਚੈ, ਤਿਸ ਕਾ ਹੋਏ ਉਧਾਰੋ। ਭੋਜਨ ਨੂੰ ਕਿਸੇ ਜਾਤ, ਕਿਸੇ ਵਰਨ, ਕਿਸੇ ਦੇਸ਼, ਕਿਸੇ ਮਜ਼ਹਬ ਦਾ ਮਨੁੱਖ ਖਾ ਲੈ, ਭੋਜਨ ਦਾ ਕਰਮ ਹੈ ਉਹਦੀ ਭੁੱਖ ਦੀ ਪੂਰਤੀ ਕਰਨਾ, ਪਾਣੀ ਦਾ ਕਰਮ ਹੈ ਉਹਦੀ ਪਿਆਸ ਮਿਟਾਉਣਾ। ਇਸੇ ਤਰ੍ਹਾਂ ਇਹ ਬਾਣੀ ਅਧਿਆਤਮ ਦਾ ਖਜ਼ਾਨਾ ਹੈ। ਇਹ ਪਰਮਾਤਮਾ ਦੇ ਦਰਸ਼ਨਾਂ ਦੀ ਪਿਆਸ ਪੂਰੀ ਹੁੰਦੀ ਤੇ ਇੱਥੇ ਆ ਕੇ ਆਤਮਿਕ ਖਜ਼ਾਨਾ ਜਿਹੜਾ ਸਾਚਾ ਨਾਮ ਮੇਰਾ ਆਧਾਰੋ ਦੀ ਦਾਤ ਪ੍ਰਾਪਤ ਹੁੰਦੀ। ਸਤਿਗੁਰੂ ਪਾਤਸ਼ਾਹ ਇਹ ਰਹਿਮਤ ਕਰਨ, ਅਸੀਂ ਗੁਰਬਾਣੀ ਦੇ ਲੜ ਲੱਗੀਏ, ਗੁਰਬਾਣੀ ਦੀ ਵਿਚਾਰ ਦੇ ਨਾਲ ਜੁੜੀਏ ਤੇ ਸਤਿਗੁਰ ਇਹ ਜੀਵਨ ਸਾਡੀ ਝੋਲੀ ਪਾਉਣ। ਮੈਂ ਗੁਰਬਾਣੀ ਆਧਾਰ ਹੈ, ਗੁਰਬਾਣੀ ਲਾਗ ਰਹਾਉ। ਤੋ ਇਸ ਬਾਣੀ ਦੇ ਲੜ ਲੱਗੀਏ। ਸਤਿਗੁਰਾਂ ਨੇ ਬਹੁਤ ਵੱਡੀ ਕਿਰਪਾਲਤਾ ਇਹ ਸਾਡੇ ਸਿੱਖਾਂ ਤੇ ਬਖਸ਼ਿਸ਼ ਕੀਤੀ ਹੈ। ਦਾਸ ਬੇਨਤੀ ਕਰਦਾ ਹੁੰਦਾ ਹੈ, ਤਿੰਨ ਕਿਰਪਾ ਰੱਬ ਨੇ ਸਾਡੇ ਤੇ ਕੀਤੀਆਂ ਨੇ, ਚੌਥੀ ਅਸੀਂ ਆਪਣੇ ਆਪ ਤੇ ਆਪ ਕਰੀਏ। ਪਹਿਲੀ ਕਿਰਪਾ ਇਹ ਹੈ ਸਾਨੂੰ ਮਨੁੱਖੀ ਜਾਮਾ ਮਿਲਿਆ ਹੈ। ਦੂਸਰੀ ਕਿਰਪਾ ਸਾਨੂੰ ਸਿੱਖਾਂ ਦੇ ਘਰ ਜਨਮ ਮਿਲ ਗਿਆ ਹੈ। ਤੀਸਰੀ ਕਿਰਪਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਵਰਗੇ ਗੁਰੂ ਮਿਲ ਗਏ ਨੇ। ਜਾਗਤ ਜੋਤ ਜਪੈ ਨਿਸਵਾਸਰ, ਇੱਕ ਬਿਨਾ ਮਨ ਨੈਕ ਨਾ ਆਨੈ।
ਤੇ ਚੌਥੀ ਕਿਰਪਾ ਅਸੀਂ ਗੁਰੂ ਕੀ ਬਾਣੀ ਨੂੰ ਪੜ੍ਹ ਕੇ ਆਪ ਆਪਣੇ ਤੇ ਕਰਨੀ ਹੈ। ਤੋ ਇਹ ਬਾਣੀ ਸੁਣਤ ਕਮਾਵਤ ਹੋਤ ਉਧਾਰ, ਜਿਹੜੇ ਇਸ ਬਾਣੀ ਨੂੰ ਪੜ੍ਹਨਗੇ ਉਹਨਾਂ ਦਾ ਉਧਾਰ ਹੋਏਗਾ। ਤੋ ਸਾਰੀਆਂ ਸੰਗਤਾਂ ਨੂੰ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਹਿਲੇ ਪਾਵਨ ਪ੍ਰਕਾਸ਼ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ ਹੋਣ। ਦਾਸ ਦਾ ਸਮਾਂ ਸਮਾਪਤ ਹੈ। ਸਮੂਹ ਸੰਗਤਾਂ ਨੂੰ ਬਹੁਤ ਬਹੁਤ ਵਧਾਈਆਂ। ਇੰਨੀਆਂ ਬੇਨਤੀਆਂ ਕਰਦਾ ਦਾਸ ਖਿਮਾ ਦਾ ਜਾਚਕ ਹੈ। ਅਖੀਰ ਵਿੱਚ ਇੱਕੋ ਅਰਦਾਸ ਕਰੀਏ, ਤੇਰੀ ਪਨਾਹ ਮੇਂ ਆਕਰ ਸਭੀ ਦੁੱਖ ਦੂਰ ਹੋਤੇ ਹੈਂ, ਅੰਧੇਰੇ ਮੇਂ ਭਟਕਨੇ ਵਾਲੇ ਵੀ ਪੁਰ ਨੂਰ ਹੋਤੇ ਹੈਂ। ਤੇਰੇ ਤੋਂ ਦਰ ਕੀ ਖਾਕ ਵੀ ਅਕਸੀਰ ਹੈ ਮੇਰੇ ਸਤਿਗੁਰ, ਤੇਰੇ ਚਰਨੋਂ ਮੇਂ ਝੁਕ ਕਰ ਪੱਥਰ ਵੀ ਕੋਹਿਨੂਰ ਹੋਤੇ ਹੈਂ, ਪੱਥਰ ਵੀ ਕੋਹਿਨੂਰ ਹੋਤੇ ਹੈਂ। ਪਿਆਰ ਸੇ ਦੇਹੋ ਅਸੀਸ, ਬੁਲਾਓ ਫਤਿਹ ਆਖੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਭਾਈ ਸਾਹਿਬ ਭਾਈ ਬੂਟਾ ਸਿੰਘ ਜੀ, ਹਜ਼ੂਰੀ kathavachak ਗੁਰਦੁਆਰਾ ਸਾਹਿਬ, ਆਪ ਜੀ ਨਾਲ ਵਿਦਵਤਾ ਭਰਪੂਰ ਇਤਿਹਾਸਕ ਗੁਰਬਾਣੀ ਜੋ ਗੁਰਮਤਿ ਵਿਚਾਰਾਂ ਸਾਂਝ ਪਾ ਰਹੇ ਸਨ, ਉਹਨਾਂ ਦਾ।